ਹਉnde ਸਾਡਾ ਸਾਹ ਬੰਦ ਹੋਣਾ ਪਿਆ ਅਸੀਂ ਨਹੀਂ ਚੱਲ ਸਕਦੇ ਕੌਮ ਦੀ ਦੂਰੀ ਅਸੀਂ ਨਹੀਂ ਚੱਲ ਸਕਦੇ ਪੰਥਕ ਸੋਚ ਦੀ ਦੂਰੀ ਅਸੀਂ ਨਹੀਂ ਚੱਲ ਸਕਦੇ ਉਹ ਸਿੱਖ ਕੌਮ ਦੀ ਕਦਰਾਂ ਕੀਮਤਾਂ ਦੀ ਅੱਜ ਕਾਹਨ ਹੁੰਦਾ ਹੋਇਆ ਸਿਰ ਅਕਾਲ ਤਰਸਾ ਤੋਂ 2 ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ ਨਮੋਸ਼ੀ ਹੋਈ ਸਾਡਾ ਹੁਸ਼ਿਆਰਪੁਰ ਵਾਲਿਆਂ ਦਾ ਦੁਆਬਿਆਂ ਵਾਲਿਆਂ ਦਾ ਉਸ ਦਿਨ ਸ਼ਰਨੀਮਾ ਹੋਇਆ ਜਦੋਂ ਤੁਹਾਡਾ ਚੁਣਿਆ ਹੋਇਆ ਪ੍ਰਧਾਨ ਉੱਥੇ ਤਲਾਂਜੀ ਲਈ ਦੇ ਕੇ ਆ ਗਿਆ ਸਤਤਾ ਨੂੰ ਮਰਿਆਦਾ ਨੂੰ ਪਰ ਬ੍ਰਾਹਮਾ ਨੂੰ ਤੇ ਇੱਕ ਪਾਸੇ ਹੋ ਗਿਆ ਤੇ ਪੰਜ ਮੈਂਬਰੀ ਕਮੇਟੀ ਜੀ ਆਇਆਂ ਨੂੰ ਜਿਨ੍ਹਾਂ ਨੇ ਆਪਣੇ ਉਸ ਮਿਸ਼ਨ ਨੂੰ ਲੈ ਕੇ ਚੱਲੇ ਆ ਤੇ ਪਿੰਡ ਪਿੰਡ ਇਲਾਕੇ ਚ ਜਾ ਜਾ ਕੇ 호ਕਾ ਦੇ ਰਹੇ ਆ ਕਿ ਆਓ ਭਾਈ ਸਿਰਕਾ ਦਾ ਸਾਲ ਦੀ ਛਤਰ ਛਾਇਆ ਥੱਲੇ ਆਓ ਆਓ ਸਾਰੇ ਇਕੱਠੇ ਹੋਈਏ ਜਿਹੜਾ ਅਕਾਲੀ ਦਲ ਤੁਸੀਂ ਆਪਣੀ ਮਾਂ ਪਾਰਟੀ ਕਹਿੰਦੇ ਸੀ ਚਾਜ ਕਮਜ਼ੋਰ ਹੋਈ ਹੈ ਉਹਨੂੰ ਤਾਕਤਵਰ ਤੁਸੀਂ ਬਣਾਉਣੀ ਹੈ ਸਤ ਸ੍ਰੀ ਅਕਾਲ ਜੀ ਗੁਰੂ ਪਾਛੇ ਦਾ ਹੁਕਮ ਹੈ ਹੋਏ 71 ਮਿਲੋ ਮੇਰੇ ਭਾਈ ਦੁਗਦਾ ਦੂਰ ਕਰੋਲੇ ਬੁਲਾਏ ਹਰ ਨਾਮੈ ਕੇ ਹੋਵੋ ਜੋਰੀ ਗੁਰਮੁਖ ਵੈਸੋ ਸਫਾ ਬਿਸ਼ਾਈ ਤੁਸੀਂ ਅੱਜ ਪੰਥਕ ਸਵਾਦ ਕਰਨ ਵਾਸਤੇ ਜੁੜੇ ਹੋ ਕਿਹੜਾ ਸਵਾਦ ਜਿਹਦੇ ਸਰਬੱਤ ਦਾ ਭਲੇ ਦੀ ਗੱਲ ਹੈ ਜਿਹਦੇ ਵਿੱਚ ਸਾਰੇ ਸਾਂਝੀ ਬਾਤਾਂ ਦੀ ਗੱਲ ਹੈ ਜਿੱਥੇ ਉੱਚ-ਨੀਚ ਦੇ ਭੇਦ ਪਟਾ ਕੇ ਇਕਤਾ ਦੀ ਗੱਲ ਹੈ ਬਰਾਬਰੀ ਦੀ ਗੱਲ ਹੈ ਜਿਹੜਾ ਸੰਦੇਸ਼ ਸਾਨੂੰ ਗੁਰੂ ਨੇ ਦਿੱਤਾ ਹੈ ਉਸ ਦੇਸ਼ ਨੂੰ ਦਿੜਤਾ ਕਰਨ ਵਾਸਤੇ ਤੁਸੀਂ ਸਾਰੇ ਬੈਠੇ ਹੋ ਕਿਉਂਕਿ ਅਕਾਲੀ ਦਲ ਦਾ ਇਤਿਹਾਸ ਇਹਦੇ ਨਾਲ ਜੁੜਿਆ ਹੋਇਆ ਹੈ ਅਕਾਲੀ ਦਲ ਦੇ ਸਤਾਦ ਇਹਦੇ ਨਾਲ ਜੁੜੇ ਹੋਏ ਹੈ ਅਕਾਲੀ ਦਲ ਦੇ ਅਸੂਲ ਇਹਦੇ ਨਾਲ ਜੁੜੇ ਹੋਏ ਹੈ ਤਿੰਨ ਸਤਾਮਕ ਕੌਮ ਨੇ ਬਣਾਈਆਂ ਸ਼੍ਰੀ ਅਕਾ ਤਾਂ ਸਾਹਿਬ ਉਸ ਰਿਆ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਉਹਦੀ ਸਿਰਜਣਾ ਕੀਤੀ ਸਾਧ ਸੰਗਤ ਜੀ ਇਤਿਹਾਸ ਗਵਾਹ ਹੈ ਕਿ ਤਿੰਨ ਸ਼ਖਸੀਅਤਾਂ ਰੋਹਾਨੀਅਤ ਦੇ ਮਾਲਕ गुरु हरिगोबिंद हाँ साहब जी भाई गुरदास जी ते बाबा बु जी दे कर कमला तो समाज चौथे किसी व्यक्ति के हाथ नहीं लगे उ मिट्टी भी सी बहों नहीं आई उ रेता कोई बारो नहीं आई बजरी कोई बारों नहीं आई जो श्री दरबार साहब उसारन वे मिट्टी खोदी गई सी, उस मिट्टी की उत्तर वरतों की गई उस पवित्रस्थान सजाया क्योंकि पातशाह का तख्त थी बादशाह दिल्ली तख्त तो उचा तख्त तो ਉਹਦੀ ਇੱਕ ਕਦਰਾਂ ਕੀਮਤ ਉੱਚੀ ਸੀ ਤੇ ਉਸ ਨੂੰ ਬਣਾਉਣ ਵਾਸਤੇ ਸਾਰਸੰਗਤ ਜੀ ਉਹਨੂੰ ਅੱਗੇ ਤਖਤ ਦੀਆਂ ਪਰੰਪਰਾਵਾਂ ਨੂੰ ਬਣਾਉਣ ਲਈ ਕੌਮ ਕਿਸੇ ਦੁਬਦਚ ਫਸ ਜਾਵੇ ਕੌਮ ਕੋਈ ਲੜਾਈ ਝਗੜੇ ਚ ਪੈ ਜਾਵੇ ਕੌਮ ਦੀ ਮर्यादा ਕਿਤੇ ਢਾਹ ਲੱਗਦੀ ਹੋਵੇ ਉਹਨੂੰ ਬਣਾਉਣ ਵਾਸਤੇ ਇਹ ਤਖਤ ਉਸਾਰਿਆ ਗਿਆ ਦੁਬਦਾਂ ਬਈ ਸਭ ਕੁਝ ਹੋਇਆ ਤੁਹਾਡੀ ਅਕਾਲੀ ਦਲ ਦੇ ਲੀਡਰਸ਼ਿਪ ਸ਼ੁਰੂ ਤੋਂ ਮਹਿਸੂਸ ਕਰਦੀ ਆਈ ਇਹਨਾਂ ਨੇ ਬਹੁਤ ਵੱਡੀ ਚਣਤੀਆ ਦਾ ਸਾਹਮਣਾ ਕੀਤਾ ਛੁੰਡਾ ਸਾਹਿਬ ਪਹੁੰਚੇ ਛੁੰਡਾ ਕਮੇਟੀ ਬਣਾਈ ਤੁਹਾਡੇ ਇਲਾਕੇ ਚਾਈ ਉਸ ਕਮੇਟੀ ਨੇ ਤੁਹਾਡੀ ਆਵਾਜ਼ ਉਠਾਈ ਲੇਕਿਨ ਉਸ ਆਵਾਜ਼ ਨੂੰ ਜੋ ਨਹੀਂ ਸੁਣਿਆ ਗਿਆ 사ਸੰਗ ਜੀ ਸਾਰੀ ਟੀਮ ਪਾਸੇ ਹੋ ਕੇ ਤੁਰ ਪਈ ਕਿ ਹੁਣ ਅੱਗੇ ਕੁਛ ਨਹੀਂ ਹੁਣ ਤੇ ਸਾਡਾ ਸਾਹ ਬੰਦ ਹੋਣਾ ਪਿਆ ਅਸੀਂ ਨਹੀਂ ਚੱਲ ਸਕਦੇ ਕੌਮ ਦੀ ਦੂਰੀ ਅਸੀਂ ਨਹੀਂ ਚੱਲ ਸਕਦੇ ਪੰਥਕ ਸੋਚ ਦੀ ਦੂਰੀ ਅਸੀਂ ਨਹੀਂ ਚੱਲ ਸਕਦੇ ਉਸੇ ਕੰਮ ਦੀ ਅਕਦਰਾ ਕੀਮਤਾ ਦੀ ਅੱਜ ਕਾਹਨ ਹੁੰਦਾ ਹੋਇਆ ਸਿਰਕਾਲ ਤਰਸਾ ਤੋਂ 2 ਦਸੰਬਰ ਹੁਕਮਨਾਮਾ ਜਾਰੀ ਹੋਇਆ ਨਮੋਸ਼ੀ ਹੋਈ ਇਹ ਹੁਸ਼ਿਆਰਪੁਰ ਜਿੱਥੇ ਦੇ ਲੋਕ ਸਿਆਣਿਆਂ ਵਿੱਚੋਂ ਪੰਜਾਬ ਚੋਂ ਸਭ ਤੋਂ ਵੱਧ ਜੇ ਕੋਈ ਪੜੇ ਲਿਖਿਆ ਦੀ ਗਿਣਤੀ ਆਉਂਦੀ ਤੇ ਹੁਸ਼ਿਆਰਪੁਰ ਦੀ ਆਉਂਦੀ ਹੈ ਸਭ ਤੋਂ ਸੂਝਵਾਨ ਲੋਕਾਂ ਦੀ ਆਉਂਦੀ ਹੈ ਤੇ ਹੁਸ਼ਿਆਰਪੁਰ ਦੀ ਆਉਂਦੀ ਹੈ ਪਰ ਲੋਕਾਂ ਚ ਦੁਨੀਆਂ ਪਰ ਤੁਸੀਂ ਥਾ ਬਣਾਈ ਹੁਸ਼ਿਆਰਪੁਰ ਤੇ ਲੇਕਿਨ ਸਾਡਾ ਹੁਸ਼ਿਆਰਪੁਰ ਵਾਲਿਆਂ ਦਾ ਦਾਬਿਆਂ ਵਾਲਿਆਂ ਦਾ ਉਸ ਦਿਨ ਸਿਰ ਨੀਮਾ ਹੋਇਆ ਜਦੋਂ ਤੁਹਾਡਾ ਚੁਣਿਆ ਹੋਇਆ ਪ੍ਰਧਾਨ ਉਥੇ ਤਲਾਂਜੀ ਦੀ ਦੇਖ ਕੇ ਆ ਗਿਆ ਸਤਤਾ ਨੂੰ ਮਰਿਆਦਾ ਨੂੰ ਪਰਿਪਰਾਮਾ ਨੂੰ ਤੇ ਇੱਕ ਪਾਸੇ ਹੋ ਗਿਆ ਤੇ ਪੰਜ ਮੈਂਬਰੀ ਕਮੇਟੀ ਜੀ ਆਇਆਂ ਨੂੰ ਜਿਨ੍ਹਾਂ ਨੇ ਆਪਣੇ ਉਸ ਮਿਸ਼ਨ ਨੂੰ ਲੈ ਕੇ ਚੱਲੇ ਆ ਤੇ ਪਿੰਡ ਪਿੰਡ ਇਲਾਕੇ ਚ ਜਾ ਜਾ ਕੇ ਹੋਕਾ ਦੇ ਰਹੇ ਆ ਕਿ ਆਓ ਭਾਈ ਸ਼੍ਰੀ ਅਕਾਸ਼ ਸਾਹਿਬ ਦੀ ਛਤਰ ਛਾਇਆ ਥੱਲੇ ਆਓ ਆਓ ਸਾਰੇ ਇਕੱਠੇ ਹੋਈਏ ਜਿਹੜਾ ਅਕਾਲੀ ਦਾ ਤੁਸੀਂ ਆਪਣੀ ਮਾਂ ਪਾਰਟੀ ਕਹਿੰਦੇ ਸੀ ਜਦਜ ਕਮਜ਼ੋਰ ਹੋਈ ਹੈ ਉਹਨੂੰ ਤਾਕਤਵਰ ਤੁਸੀਂ ਬਣਾਉਣੀ ਹੈ ਸਾਸਕ ਜੀ ਕਦੇ-ਕਦੇ ਮੈਂ ਤੁਹਾਨੂੰ ਜੇ ਦੇਖਦੀ ਹੈ ਮੈਨੂੰ ਇਦਾਂ ਲੱਗਦਾ ਤੁਹਾਡੇ ਚਿਹਰੇ ਮੁਰਝਾਏ ਮੁਰਝਾਏ ਤੁਹਾਡੇ ਚਿੰਤਾ ਬੜੀ ਹੈ ਤੁਹਾਡੇ ਉਦਾਸ ਚਿਹਰੇ ਨਜ਼ਰ ਆਉਂਦੇ ਆ ਸਾਸਕ ਜੀ ਜੋਸ਼ ਚਾਓ ਸਾਨੂੰ ਅਜੇ ਵੀ ਡਰ ਲੱਗਦਾ ਹੈ ਕਿ ਅਸੀਂ ਦਾ ਸਾਰਾ ਕੁਝ ਆਪਣੇ ਆਪ ਦੀ ਕੁਰਬਾਨੀ ਕਰਨ ਵਾਸਤੇ ਸਾਰੇ ਤਰ ਪਏ ਹੈ ਕਿਸੇ ਨੇ ਨਹੀਂ ਸੋਚਿਆ ਕਿ ਸਾਨੂੰ ਕੋਈ ਕੁਰਸੀ ਚਾਹੀਦੀ ਹੈ ਇੱਕੋ ਸੋਚਿਆ ਕਿ ਸ੍ਰੀ ਅਕਾਲੀ ਦਲ ਸਾਡਾ ਸ਼ੋਮਣੀ ਕਾਲੀ ਦਲ ਸੁਜੀ ਥੋੜਾ ਚਾਹੀਦਾ ਸ਼ੋਮਣੀ ਗੁਰਦਾਰਾ ਪਰੰਦੇ ਕਮੇਟੀ ਸਿੱਖਾ ਦੀ ਉਹ ਮਹਾਨ ਜਥੇਬੰਦੀ ਜਿਹੜੀ ਹੈ ਉਹ ਬਚਣੀ ਚਾਹੀਦੀ ਹੈ ਸ੍ਰੀ ਅਕਾਲ ਤਰਸ ਦੀ ਧਾਤ ਜਦੋਂ ਕਹਿੰਦੇ ਜਿੱਥੇ ਤਰ ਬੋਲੇ ਤੇ ਸਾਰੇ ਦੇਸ਼ ਦੀਆਂ ਕੰਦਾ ਕਬਜ਼ਾਂ ਸਰਕਾਰਾਂ ਦੀਆਂ ਆ ਸਾਡੀ ਤਾਕਤ ਗਵਾਚ ਗਈ ਆਓ ਉਸ ਤਾਕਤ ਨੂੰ ਲਿਆਉਣ ਵਾਸਤੇ ਇਕੱਠੇ ਹੋਵੋ ਤਗੜੇ ਹੋਵੋ ਕੱਲੀ ਭਰਤੀ ਦੀ ਗੱਲ ਨਹੀਂ ਹੈ ਪਰਤੀ ਕਰਕੇ ਆਪਾਂ ਜਥੇਬੰਦੀ ਮਜ਼ਬੂਤ ਕਰਨੀ ਹੈ ਜਥੇਬੰਦੀ ਮਜ਼ਬੂਤ ਕਰਕੇ ਉਹ ਸਰਕਾਰਾਂ ਤੱਕ ਪਹੁੰਚਣਾ ਹੈ ਸਾਸ਼ਕ ਜੀ ਜਿਹੜੀ ਸ਼ਕਤੀ ਤੁਸੀਂ ਲੈਣ ਲਈ ਤੁਰੇ ਹੋ ਸ਼ੋਮਨੀ ਗੁਰਦਰਾ ਪ੍ਰੰਧ ਕਮੇਟੀ ਉਹ ਤਾਂ ਧਾਰਮਿਕ ਜਥੇਬੰਦੀ ਨੂੰ ਮਜ਼ਬੂਤ ਕਰਨਾ ਹੈ ਸ਼੍ਰੀ ਅਕਾਤਰ ਸਾਹਿਬ ਦੀ ਸਰਬੋਚਤਾ ਉਹ ਦੀ ਸਾਰੀ ਜਿਹੜੀ ਆਣ ਸ਼ਾਨ ਬਾਰ ਹੈ ਉਹ ਦੀਆਂ ਵਿੱਚ ਅਸ਼ਾਕਰ ਕਰਨੀ ਹੈ ਜਦਦਰ ਸ਼੍ਰੀ ਅਕਾਤਰ ਸਾਹਿਬ ਰਹਿ ਚੁੱਕੇ ਗਏ ਨੇ ਹਰਪ੍ਰੀਤ ਸਿੰਘ ਜੀ ਗਿਆਨੀ ਜੀ ਤੁਹਾਡੇ ਦੇਣ ਅਸੀਂ ਨਹੀਂ ਦੇ ਸਕਦੇ ਹਰ ਮਨੁੱਖ 'ਚ ਕਮੀਆਂ ਨੇ ਕੋਈ ਅਸੀਂ ਸੰਪੂਰਣ ਨਹੀਂ ਸਾਰੇ 'ਚ ਬਹੁਤ ਕਮਜ਼ੋਰੀਆਂ ਨੇ ਬਹੁਤ ਗਲਤੀਆਂ ਨੇ ਅਸੀਂ ਤੁਹਾਡੇ ਹੈ ਤੁਸੀਂ ਸਾਨੂੰ ਮਾਫ਼ ਵੀ ਕਰਨਾ ਹੈ ਤੁਸੀਂ ਸਾਨੂੰ ਸ਼ਕਤੀ ਵੀ ਦੇਣੀ ਹੈ ਗਿਆਨੀ ਜੀ ਨੇ ਬਹੁਤ ਵੱਡੀਆਂ ਚੁਣੌਤੀਆਂ 'ਚ ਲੰਘ ਕੇ ਤੁਹਾਡਾ ਸਾਥ ਦੇਣ ਵਾਸਤੇ ਸ਼ੁਰੂ ਕੀਤਾ ਜਿੱਥੇ ਧਰਮ ਦੇ ਪ੍ਰਚਾਰ ਕਰੇ ਗੁਰ ਗਿਆਨੀ ਨੇ ਪੀ ਐਚ ਡੀ ਕੋਈ ਜਥੇਦਾਰ ਸਾਨੂੰ ਜੇ ਮਿਲਿਆ ਜਿਹਨੇ ਸਿੱਖ ਪਰੰਪਰਾਵਾਂ ਦੀ ਗੱਲ ਕੀਤੀ ਹੈ ਸਿੱਖ ਸਦਾਤਾ ਦੀ ਗੱਲ ਕੀਤੀ ਹੈ ਤੱਕ ਜਾਨੀ ਹਰਪੀਤ ਸਿੰਘ ਜੀ ਨੇ ਕੀਤੀ ਐ ਸਾਧ ਸੰਗਤ ਜੀ ਅੱਜ ਤੁਹਾਨੂੰ ਲੋੜ ਹੈ ਸੂਝਵਾਨ ਵਿਅਕਤੀ ਦੀ ਸੂਝਵਾਨ ਪ੍ਰਚਾਰਕ ਦੀ ਸੂਝਵਾਨ ਅਗਵਾ ਦੀ ਆਉਣ ਵਾਲੇ ਸਮੇਂ ਵਿੱਚ ਇਕਤਾ ਵਿੱਚ ਬਚ ਜਾਓ ਹੁਣ ਨਾ ਦੇਖੋ ਕਿਸੇ ਪਾਸੇ ਅਜੇ ਵੀ ਦੇਖੋਗੇ ਅਜੇ ਵੀ ਦੇਖੋਗੇ ਦੂਜੇ ਪਾਸੇ ਸਾਧ ਸੰਗਤ ਜੀ ਕਿੰਨੀ ਮਾਰ ਖਾ ਲਈਏ ਤੁਸੀਂ ਰੋਂਦੇ ਤੁਸੀਂ ਪੰਜਾਬ ਦੀ ਐਜੂਕੇਸ਼ਨ ਤਬਾਹ ਹੋ ਗਈ ਪੰਜਾਬ ਦੇ ਹਸਪਤਾਲ ਤਬਾਹ ਹੋ ਗਏ ਪੰਜਾਬ ਦੇ ਸਾਰੇ ਸਮਾਜ ਦਾ ਕਲਚਰ ਖਤਮ ਹੋ ਗਿਆ ਨਸ਼ਿਆਂ ਨਾਲ ਤਬਾਹ ਹੋ ਗਈ ਪੰਜਾਬ ਦੀ ਧਰਤੀ ਅੱਜ ਪਾਣੀਆਂ ਦੇ ਲੜਾਈ ਅੱਜ ਸਾਰੇ ਪਾਸੇ ਬੀਬੀ ਐਮਬੀ ਦੀ ਗੱਲ ਕੀਤੀ ਜਾ ਰਹੀ ਹੈ ਤੁਹਾਡੀਆਂ ਯੂਨੀਵਰਸਿਟੀਆਂ ਤਬਾਹ ਹੋ ਰਹੀਆਂ ਨੇ ਅੱਜ ਪੰਜਾਬ ਦੀ ਧਰਤੀ ਦੇ ਉੱਤੇ ਸਰਕਾਰ ਨਾਲ ਦੀ ਕੋਈ ਚੀਜ਼ ਨਹੀਂ ਨਜ਼ਰ ਆ ਰਹੀ ਲਾਅ ਐਂਡ ਆਰਡਰ ਤੁਹਾਡਾ ਜ਼ੀਰੋ ਹੋਇਆ ਪਿਆ ਕਤਲ ਹੋ ਰਹੇ ਨੇ ਚੋਰੀਆਂ ਹੋ ਰਹੀਆਂ ਡਾਕੇ ਹੋ ਰਹੇ ਤਸੀਲਾ ਚ ਥਾਣੇ ਚ ਪਰਪੰਦਾ ਹੜਾ ਆਇਆ ਪਿਆ ਸਾਹਾ ਸੰਗਜੀ ਅੱਜ ਵੀ ਤੱਕੋਗੇ ਮੈਂ ਬੇਨਤੀ ਕਰਾਂ ਇਹ ਪੰਜ ਸਿੰਘ சபਾਨ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਗੁਰਨਾਗ ਸਿੰਘ ਸਾਹਿਬ ਨੇ ਪੰਜ ਪ੍ਰਵਾਨ ਪੰਜ ਪ੍ਰਧਾਨ ਕੀਤਾ ਸੀ ਇਹ ਸਾਡੀ ਪੰਚਾਇਤੀ ਰਾਜ ਵੀ ਇਸੇ ਆਧਾਰ ਤੇ ਹੈ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਗੁਰਗੋਬੇ ਸਿੰਘ ਨੇ ਤੋੜਿਆ ਸੀ ਸਾਹਾ ਸੰਜੀ ਨਦੇੜ ਸਾਹਿਬ ਦੀ ਧਰਤੀ ਤੋਂ ਪੰਜ ਤੀਰ ਦਿੱਤੇ ਨਾਲ ਪੰਜ ਸਿੰਘ ਦਿੱਤੇ ਤੇ ਨਾਲ 20 ਦਾ ਹੋਰ ਜਥੇਬੰਦੀ ਦੇ ਤੋਰੇ ਸਾਸੰਗਤ ਜੀ ਜਦੋਂ ਪਹੁੰਚੇ ਦਿੱਲੀ ਦੇ ਕੋਲ ਮੈਂ ਥੋੜੀ ਜੀ ਤੁਹਾਨੂੰ ਵੰਗਾਰ ਦੇਣੀ ਹੈ ਤੁਹਾਡੇ ਪਿਸ਼ੋਕਰ ਦੀ ਜਦ ਦਿੱਲੀ ਕੋਲ ਪਹੁੰਚੇ ਉਸ ਵੇਲੇ ਉਹਨਾਂ ਨੇ ਅਰਦਾਸ ਕੀਤੀ ਸੱਚੇ ਪਾਤਸ਼ਾਹ ਕਿਰਪਾ ਕਰੋ ਕਿਰਪਾ ਕਰੋ ਸਾਡੇ ਸਿੰਘਾਂ ਵਾਸਤੇ ਖਾਣ ਦੀ ਸਮਾਨ ਚਾਹੀਦਾ ਰਹਿਣ ਦੀ ਸਮਾਨ ਚਾਹੀਦਾ ਉਸ ਵੇਲੇ ਇਤਿਹਾਸ ਨੂੰ ਯਾਦ ਕਰਿਓ ਜਿੱਥੇ ਬਾਬਾ ਮੱਖਣਛਾ ਲਬਾਣੇ ਨੇ ਸੱਚ ਦੀ ਪ੍ਰਗਟ ਕੀਤਾ ਸੀ ਗੁਰਦੇਵ ਭਾਜਟ ਸਾਹਿਬ ਨੂੰ ਬਾਬਾ ਲੱਖੀਸ਼ਾ ਬੰਜਾਰੇ ਨੇ ਆਪਣੇ ਘਰ ਦਾ ਪੂਰਾ ਕੁਛ ਦਾਾ ਲਾ ਕੇ ਅਗਨੀ ਭੇਟ ਕਰਕੇ ਤੇ ਸੰਸਕਾਰ ਕੀਤਾ ਸੀ ਧਰ ਦਾ ਪ੍ਰਤੇਗ ਬਾਦਰ ਸਾਹਿਬ ਜੀ ਦਾ ਉਸ ਵੇਲੇ ਤੁਹਾਡੇ ਨਿਬਾਣੇ ਸਿੰਘ ਬੰਜਾਰੇ ਸਿੰਘ ਟਾਂਡਾ ਲਾ ਕੇ ਜਾ ਰਹੇ ਸਨ ਤੇ ਕਾਫਲੇ ਨੇ ਜਾ ਕੇ ਉੱਥੇ ਬਾਬਾ ਬੰਦਾ ਸੇ ਬਹਾਦਰ ਦਾ ਸਾਧਤਾ ਤੇ ਜੋ ਮੋੜਾ 1000 ਤੋਂ ਵੱਧ ਮੋੜਾ ਦੀ ਗੱਲ ਹੁੰਦੀ ਹੈ ਸਭ ਤੋਂ ਪਹਿਲਾਂ ਦਿੱਲੀ ਤੋਂ ਵੱਡ ਤੋਂ ਪਹਿਲਾਂ ਜੇ ਕਿਸੇ ਨੇ ਮੋੜਾ ਦਿੱਤੀਆਂ ਓ ਲੱਖੀਸ਼ਾ ਦੇ ਬਾਬਾ ਮੱਖਣਛਾ ਦੇ ਸਪੈਰੋ ਕਰੋਨਾ ਦੇ ਕੇ ਸਤਕਾਰ ਕਿੰਨਾ ਲੰਗਰ ਲਾਏ ਨਾਲ ਕਾਫਲੇ ਬਣ ਕੇ ਤੁਰੇ ਚਮਕੌਰ ਦੀ ਗੜੀ ਤੱਕ ਜਾ ਕੇ ਸ਼ਾਤ ਤ ਦਿੱਤੀ ਆ ਸਾਧ ਸੰਗਤ ਜੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਇਹ ਤੁਹਾਡਾ ਇਤਿਹਾਸ ਹੈ ਕਾਮ ਪਰ ਬਾਣ ਹੋ ਲਿਦਿਆਰੇ ਤੁਹਾਡੇ ਚ ਦਮ ਚਾਹੀਦਾ ਤਿਆਗ ਚਾਹੀਦਾ ਨਿਸ਼ਕਾਮਤਾ ਚਾਹੀਦੀ ਹੈ ਅੱਜ ਅਸੀਂ ਲਾਚਸ ਫਸ ਗਏ ਅਸੀਂ ਬਿਜ਼ਨਸ ਬਣਾ ਬਾਬਾ ਦੇ ਪਿੱਛੇ ਲੱਗ ਕੇ ਕਾਰਪੋਰੇਟ ਬਣ ਕੇ ਅਸੀਂ ਸਾਰੇ ਪੈਸੇ ਵਾਲੇ ਪਾਸੇ ਤਰਫੇ ਤਾਕਤ ਨਾਲ ਜੁੜ ਗਏ ਆਓ ਸਾਰੇ ਅੱਜ ਤਿਆਰ ਕਰੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਜੜਾ ਮਜ਼ਬੂਤ ਕਰਨ ਵਾਸਤੇ ਆਪਣਾ ਖੂਨ ਵੀ ਪੋਣਾ ਪਵੇ ਤੇ ਪਾ ਕੇ ਤੁਸੀਂ ਅੱਗੇ ਤਗੜੇ ਹੋਵੋ ਤਾਂ ਜੋ ਸਾਡੀ ਨੌਜਵਾਨੀ ਸੁਖਦਾ ਸਾਧ ਕੇ ਮੈਂ ਲੰਬਾ ਸਵਾਲ ਲੈ ਰਿਹਾ ਖਮਾ ਦੀ ਚਾਹ ਚ ਸਾਰੇ ਕੋਲ ਕਿਉਂਕਿ ਪਿੱਛੇ ਜੜੇ ਹੈ ਜਦ ਮੈਂ ਤੁਹਾਨੂੰ ਵੇਖਦੀਆਂ ਸਿੱਖ ਕੌਮ ਦੀ ਤਰਾਸਦੀ ਨੂੰ ਵੇਖਦੀਆਂ ਸਿੱਖ ਕੌਮ ਦੀ ਤਕਦੀਰ ਨੂੰ ਵੇਖਦੀਆਂ ਆਪਣੇ ਆਪ ਵੀ ਬੰਨਵੇਂ ਚ ਉਬਾਰੇ ਹੁੰਦੇ ਹੈ ਆਉ ਸਾਰੇ ਇੱਕ ਇੱਕ ਗੱਲ ਦੇ ਉੱਤੇ ਤੁਸੀਂ ਪਹਿਰੇਦਾਰੀ ਕਰਨੀ ਹੈ ਇੱਕ ਮੈਂ ਤੁਹਾਡਾ ਗਿੜਾ ਰਹਿੰਦਾ ਹੈ ਤੁਹਾਡੀਆਂ ਘਰਵਾਲੀਆਂ ਤੁਹਾਡਾਂ ਲੜੀਆਂ ਹੁੰਦੀਆਂ ਹੈ ਸਾਰਿਆਂ ਦੇ ਘਰਾਂ 'ਚ ਲੜੀਆਂ ਨੇ ਤੁਹਾਡੇ ਸਭਨਾਂ ਦੀਆਂ ਭੈਣਾਂ ਦੀਆਂ ਲੜੀਆਂ ਹੋਈਆਂ ਪਰਜਾਈਆਂ ਲੜੀਆਂ ਹੋਈਆਂ ਤੁਸੀਂ ਜਿੰਨੇ ਆਏ ਹੋ ਕਦੇ ਅੱਧੀਆਂ ਤੇ ਆਪਣੀਆਂ ਜਨਨੀਆਂ ਲਈ ਆਇਆ ਕਰੋ ਕਾਮ ਦਾ ਅੱਧਾ ਹਿੱਸਾ ਕਾਮ ਦੇ ਅੱਧਾ ਹਿੱਸਾ ਆਪਾਂ ਗਰ੍ਹਾ ਗਿਆ ਜਾਪਾਂਗ ਰਾਜੇਗਾ ਤੁਸੀਂ ਤਰੱਕੀ ਨਹੀਂ ਕਰ ਸਕਦੇ ਮੇਰੇ ਵੀਰੋ ਜਦ ਤੱਕ ਤੁਸੀਂ ਰਾਜਨੀਤੀ ਵਿੱਚ ਆਪਣੀਆਂ ਭੈਣਾਂ ਨੂੰ ਤਕੜੀਆਂ ਨਹੀਂ ਕਰਦੇ ਆਪਣੀਆਂ ਔਰਤਾਂ ਨੂੰ ਕੇਰੀ ਲੈ ਕੇ ਹੁੰਦੇ ਉਹ ਮਾਤਾ ਪਾਗੋ ਜਿਨ੍ਹਾਂ ਨੇ ਖਦਾਨੇ ਦੀ ਟਾਕ ਤੇ ਜਾ ਕੇ ਤੁਹਾਡੇ ਬੁਦਾਵੇ ਪੜਾਏ ਸੀ ਅੱਜ ਤੁਸੀਂ ਉਹਨੂੰ ਦੇਖਣਾ ਨਹੀਂ ਮੰਗਦੇ ਆ ਤੂੰ ਟਕੜਾ ਕਰੋ ਸ਼ਕਤੀ ਬਣੋ ਤਾਂ ਜੋ ਤੁਹਾਡੀ ਕੌਮ ਬਰਾਬਰ ਤਰੱਕੀ ਕਰ ਸਕੇ ਬਹੁਤ ਬਹੁਤ ਦਰਵਾਜੀ ਵਾਹਿਗੁਰੂ ਜੀ ਦਾ ਖਾਟਸਾ ਵਾਹਿਗੁਰੂ ਜੀ